ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਬਿਕਰਮ ਸਿੰਘ ਮਜੀਠੀਆ ਦੇ ਉੱਪਰ 25 ਜੂਨ 2025 ਨੂੰ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਦੀ ਜ਼ਮਾਨਤ ਹਾਈ ਕੋਰਟ ਪੰਜਾਬ ਵੱਲੋਂ ਰੱਦ ਕਰ ਦਿੱਤੀ ਗਈ ਸੀ। ਹੁਣ ਜਾ ਕੇ 7 ਮਹੀਨੇ ਬਾਅਦ ਸੁਪਰੀਮ ਕੋਰਟ ਵੱਲੋਂ ਉਹਨਾਂ ਦੀ ਜ਼ਮਾਨਤ ਮਿਲੀ ਹੈ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਬਟਾਲਾ ਦੇ ਆਫਿਸ ਦੇ ਵਿੱਚ ਲੱਡੂ ਵੰਡ ਕੇ ਖੁਸ਼ੀਆਂ ਮਨਾਈਆਂ ਜਾ ਰਹੀਆਂ ਵਾ। ਆਓ, ਕੀ ਕੁਝ ਕਹਿਣਾ ਵਾ ਨਰੇਸ਼ ਮਹਾਜਨ ਦਾ, ਤੁਹਾਡੀ ਗੱਲਬਾਤ ਕਰਾਉਂਦੇ ਹਾਂ ਇਸ ਮੌਕੇ।
ਫੇਰ ਲਾਓ ਇਹਨਾਂ ਦੇ। ਹੁਣ ਲਾਓ, ਲਾਓ, ਲਾਓ ਜੀ, ਲਾਓ। ਫੜੋ, ਫੜੋ। ਉਧਰ, ਇੱਧਰ ਲਾਓ, ਇੱਧਰ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਨਰੇਸ਼ ਮਹਾਜਨ ਜਿੰਦਾਬਾਦ। ਬੋਲੇ ਸੋ ਨਿਹਾਲ। ਜੈ ਸ਼੍ਰੀ ਰਾਮ।
ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ। ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ।
ਪਿੱਛੇ ਹੋ ਯਾਰ।
ਇਹ ਤੁਹਾਡੀ ਫੋਟੋ ਨਹੀਂ ਹੋਣੀ।
ਭਾਜੀ, ਇੱਧਰ ਵੇਖੋ ਸਾਰੇ।
ਨਾਰੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ।
ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਜਿਹੜੀ ਮਜੀਠੀਆ ਸਾਹਿਬ ਦੀ ਰਿਹਾਈ ਹੋਈ ਆ ਨਾ, ਸਰਕਾਰ ਦਾ ਏਡੀ ਚੋਟੀ ਦਾ ਜ਼ੋਰ ਲਾਇਆ ਔਰ ਐਡੀ ਚੋਟੀ ਦਾ ਜ਼ੋਰ ਵੀ ਝੂਠ ਦਾ ਐਡਾ ਪੁਲਿੰਦਾ, 40,000 ਪੰਨਿਆਂ ਦੀ ਫਾਈਲ ਦਾ ਕਾਗਜ਼ ਦਾਖਲ ਕੀਤੇ ਹਾਈ ਕੋਰਟ 'ਚ। ਔਰ ਮੈਂ ਇਹ ਗੱਲ ਕਹਾਂਗਾ ਕਿ ਸਾਨੂੰ ਨਿਆਂਪਾਲਿਕਾ ਤੇ ਭਰੋਸਾ ਹੈ। ਸਰਕਾਰ ਨੇ ਜਿੰਨਾ ਪਹਿਲਾਂ ਝੂਠ ਬੋਲਿਆ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਉਹ ਪਹਿਲਾਂ ਉਹਨਾਂ ਨੇ ਗੱਲ ਕਹੀ ਕਿ ਡਰੱਗਸ ਦਾ ਮਾਮਲਾ ਔਰ ਡਰੱਗਸ ਦੇ ਕਰਕੇ ਮਜੀਠੀਆ ਸਾਹਿਬ ਨੂੰ ਫੜਿਆ। ਜਦੋਂ ਸ਼ੁਰੂ ਤੋਂ ਸਰਕਾਰ ਇੱਕ ਝੂਠ ਬੋਲਣ ਡਈ ਸੀ ਮਜੀਠੀਆ ਸਾਹਿਬ ਦੇ ਬਾਰੇ, ਜਿਹੜਾ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਵੀ ਉਹਨਾਂ ਦੀ ਆਵਾਜ਼ ਨੂੰ ਕੁਚਲਿਆ ਜਾਵੇ, ਲੋਕਤੰਤਰ ਦੀ ਹੱਤਿਆ ਕੀਤੀ ਜਾਵੇ ਔਰ ਲੋਕਤੰਤਰ ਨੂੰ ਖਤਮ ਕਰਨ ਵਾਸਤੇ ਮਜੀਠੀਆ ਸਾਹਿਬ ਨੂੰ ਜਦੋਂ ਫੜਿਆ, ਜਿਸ ਵੇਲੇ ਡਰੱਗਸ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ ਤੇ ਆਮਦਨ ਤੋਂ ਜਾਇਦਾਦ ਦਾ ਵੱਲ ਮੋੜ ਮੋੜਿਆ ਤੇ ਉਹਦੇ ਤੇ ਵੱਧ ਜਾਇਦਾਦ ਦਾ ਮਾਮਲਾ ਦਰਜ ਕਰ ਦਿੱਤਾ। ਔਰ ਮੇਰਾ ਖਿਆਲ ਹੈ ਜਿੰਨੀ ਜ਼ਮੀਨ ਸਰਕਾਰ ਨੇ ਕਹੀ ਸੀ ਹਿਮਾਚਲ 'ਚ, ਸ਼ਿਮਲੇ, ਹਿਮਾਚਲ 'ਚ ਹੈ, ਮੇਰਾ ਖਿਆਲ ਹੈ ਹਿਮਾਚਲ ਦਾ ਇਹਨਾਂ ਨੇ ਰਕਬਾ ਹੀ ਨਹੀਂ ਸ਼ਾਇਦ ਪੜ੍ਹਿਆ ਵੀ ਰਕਬਾ ਕਿੰਨਾ। ਓਨਾ ਹਿਮਾਚਲ ਦਾ ਰਕਬਾ ਅੱਧਾ ਨਹੀਂ ਬਣਦਾ ਜਿੰਨਾ ਮਜੀਠੀਆ ਸਾਹਿਬ ਦੇ ਨਾਂ ਜ਼ਮੀਨ ਲਿਖ ਦਿੱਤੀ।
ਔਰ ਇੱਥੋਂ ਤੱਕ ਨੀਚਤਾ ਤੇ ਉਤਰ ਆਇਆ ਮੁੱਖ ਮੰਤਰੀ, ਜਿਹਨੂੰ ਕਹਿੰਦੇ ਆ ਨੀਚਤਾ ਤੇ ਉਤਰਨਾ, ਕਿ ਉਹ ਭੈਣ ਸਾਡੀ ਗਨੀਵ ਕੌਰ ਮਜੀਠੀਆ ਨੇ ਇਹ ਗੱਲ ਕਹੀ ਵੀ ਅੱਜ 450 ਕਰੋੜ ਦੀ ਜਿਹੜੀ ਜਾਇਦਾਦ ਦੀ ਗੱਲ ਕਰਦੇ ਆ, ਜੇ ਕੱਲ੍ਹ ਨੂੰ ਕੋਈ ਨਾਂ ਨਿਕਲਿਆ ਤਾਂ ਸਾਨੂੰ ਦੇਣਗੇ। ਧੀਆਂ ਭੈਣਾਂ ਦੇ ਲਫ਼ਜ਼ਾਂ ਨੂੰ ਜਿਸ ਤਰ੍ਹਾਂ ਪਹਿਲਾਂ ਸਟੇਜਾਂ ਕਰਦਾ ਸੀ ਡਰਾਮੇ ਬਾਜੀ ਵਾਲੀਆਂ, ਵਿਧਾਨ ਸਭਾ ਦੇ ਅੰਦਰ ਉੱਦਾਂ ਹੀ ਡਰਾਮਾ ਤੇ ਕਟਾਕਸ਼ ਕੀਤਾ ਭੈਣ ਗਨੀਵ ਕੌਰ, ਵਿਧਾਇਕ ਆ ਉਹ। ਔਰ ਸ਼ਰਮ ਚਾਹੀਦੀ ਹੈ ਵੀ ਕਿਸੇ ਧੀ ਭੈਣ ਦੇ ਉੱਤੇ ਕਟਾਕਸ਼ ਕਰਨ। ਇਹ ਸਰਕਾਰ ਜਿਹੜੀ ਹੈ ਫੇਲੀਅਰ ਸਾਬਤ ਹੋਈ ਮਜੀਠੀਆ ਸਾਹਿਬ ਦੇ ਕੇਸ 'ਚ। ਮਾਨਨੀਯ ਸੁਪਰੀਮ ਕੋਰਟ ਨੇ ਉਹਨਾਂ ਨੂੰ ਜ਼ਮਾਨਤ ਦਿੱਤੀ ਹੈ ਔਰ ਜ਼ਮਾਨਤ ਦਿੱਤੀ ਹੈ ਤੇ ਉਹ ਬਾਹਰ ਆਏ ਆ। ਇਸ ਗੱਲ ਦੀ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਹਲਕਾ ਇੰਚਾਰਜ ਹੋਣ ਦੇ ਨਾਤੇ ਨਰੇਸ਼ ਮਹਾਜਨ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵੀ ਉਹਨਾਂ ਨੂੰ ਜ਼ਮਾਨਤ ਮਿਲੀ ਹੈ। ਔਰ ਮੁੜ ਫਿਰ ਉਹੀ ਤੇ ਫਿਰ ਪੱਟਾਂ ਨੂੰ ਥਾਪੀ ਤੇ ਜੋ ਲਲਕਾਰਾ ਸੱਚ ਦਾ, ਉਹਨਾਂ ਦੇ ਦਿਲ ਚੋਂ ਸੱਚ ਦੀ ਆਵਾਜ਼ ਨਿਕਲਦੀ ਹੈ, ਉਹ ਸੱਚ ਦੀ ਆਵਾਜ਼ ਬਾਹਰ ਆਏ।
ਆਮ ਆਦਮੀ ਪਾਰਟੀ ਦੇ ਵੱਖ-ਵੱਖ ਬੁਲਾਰਿਆਂ ਵੱਲੋਂ ਕਿਹਾ ਜਾ ਰਿਹਾ ਕਿ ਜ਼ਮਾਨਤ ਹੀ ਮਿਲੀ ਹੈ ਹਜੇ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਕਮਾਲ ਹੈ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਗੱਲ ਕਹਿੰਦਿਆਂ। ਕੇਜਰੀਵਾਲ ਸਾਹਿਬ ਜ਼ਮਾਨਤ ਤੇ ਨਹੀਂ ਹੈ, ਮਨੀਸ਼ ਸਿਸੋਦੀਆ ਜ਼ਮਾਨਤ ਤੇ ਨਹੀਂ ਹੈ, ਜਤਿੰਦਰ ਜੈਨ ਜ਼ਮਾਨਤ ਤੇ ਨਹੀਂ ਹੈ। ਕਿੰਨੇ ਬੰਦੇ ਤੁਹਾਡੇ ਜੇਲ੍ਹਾਂ ਚੋਂ ਆਏ ਆ ਜ਼ਮਾਨਤ ਤੇ, ਉਦੋਂ ਤਾਂ ਤੁਸੀਂ ਮਠਿਆਈਆਂ ਵੰਡਦੇ ਹੋ, ਲੱਡੂ ਵੰਡਦੇ ਹੋ, ਤੇ ਅੱਜ ਤੁਸੀਂ ਕਹਿੰਦੇ ਹੋ ਜ਼ਮਾਨਤ ਮਿਲੀ ਆ। ਕੋਰਟ ਜਦੋਂ ਜ਼ਮਾਨਤ ਦਿੰਦੀ ਆ, ਫਿਰ ਟਰਾਇਲ ਚੱਲਦਾ। ਟਰਾਇਲ ਤੋਂ ਅੰਦਰ ਫਿਰ ਬਾਅਦ ਦੇ ਵਿੱਚ ਫੈਕਟਸ ਐਂਡ ਫਿਗਰ ਸਾਹਮਣੇ ਆਉਂਦੇ ਨੇ ਔਰ ਫਿਰ ਫੈਸਲੇ ਹੁੰਦੇ ਨੇ। ਅਜੇ ਜ਼ਮਾਨਤ ਮਿਲੀ ਆ, ਅਸੀਂ ਉਸ ਗੱਲ ਦੀ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਅੱਜ ਇਕੱਠੇ ਹੋਏ ਆ।
ਉੱਥੇ ਜਦ ਡੇਰਾ ਮੁਖੀ ਕੱਲ੍ਹ ਉੱਥੇ ਪਹੁੰਚੇ ਨੇ ਤਾਂ ਉਹਨਾਂ ਵੱਲੋਂ ਜਦੋਂ ਕਿਹਾ ਗਿਆ ਕਿ ਇਹ ਨਸ਼ੇ ਦਾ ਜਿਹੜਾ ਉਹਨਾਂ ਦੇ ਉੱਤੇ ਜਦੋਂ ਪੱਤਰਕਾਰ ਵੱਲੋਂ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਹੀ ਜਿਹੜਾ ਝੂਠਾ ਵਾ ਪਰਚਾ। ਤੇ ਉੱਥੇ ਹੀ ਇਹ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜੱਜ ਥੋੜ੍ਹੀ ਨੇ। ਉਹਨਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਲੋਕਤੰਤਰ ਦੇ ਅੰਦਰ ਕਿਸੇ ਆਦਮੀ ਨੂੰ ਆਪਣੀ ਗੱਲ ਕਹਿਣ ਦਾ ਰਾਈਟ ਆ।
ਕਿ ਜੱਜਮੈਂਟ ਨਹੀਂ ਦੇ ਸਕਦੇ।
ਇਹਨਾਂ ਨੇ ਤਾਂ ਤੁਹਾਡੀ ਆਜ਼ਾਦੀ ਤੇ ਵੀ ਰੋਕ ਲਾ ਦਿੱਤੀ ਹੈ। ਪ੍ਰੈਸ ਵਾਲਿਆਂ ਨੂੰ ਵੀ ਚੁੱਕ ਕੇ ਅੰਦਰ ਕਰਦੇ ਫਿਰਦੇ ਨੇ, ਪ੍ਰੈਸ ਤੇ ਵੀ ਹਮਲਾ ਕਰਦੇ ਫਿਰਦੇ ਨੇ। ਔਰ ਡੇਰਾ ਮੁਖੀ ਬਾਬਾ ਜੀ ਨੇ ਜਿਹੜੀ ਗੱਲ ਕਹੀ ਹੈ, ਜਿਨ੍ਹਾਂ ਨੇ ਐਡੀ ਵਧੀਆ ਗੱਲ ਕਹੀ ਹੈ, ਉਹ ਸੋਚ ਸਮਝ ਕੇ ਕਹੀ ਹੈ। ਔਰ ਉਹਨਾਂ ਦੇ ਉੱਤੇ ਕਟਾਕਸ਼ ਕਰਨਾ ਵੀ ਇਹ ਜੱਜ ਥੋੜ੍ਹਾ ਨੇ। ਜੇ ਜੱਜ ਹੋਣ ਤੇ ਫਿਰ ਤੇ ਗੱਲ ਹੋਰ ਹੈ। ਉਹ ਇੱਕ ਪਰਸਨੈਲਿਟੀ ਨੇ ਪੰਜਾਬ ਦੀ ਔਰ ਸ਼ਖਸੀਅਤ ਆ। ਜੇ ਉਹਨਾਂ ਨੇ ਕੋਈ ਗੱਲ ਆਪਣੇ ਮੂੰਹੋਂ ਕਹੀ ਹੈ, ਲਫ਼ਜ਼ ਕੱਢਿਆ ਵੀ ਇਹ ਨਜਾਇਜ਼ ਆ, ਝੂਠ ਹੈ, ਇਹਨਾਂ ਨੂੰ ਇਹ ਸਮਝਣਾ ਚਾਹੀਦਾ, ਅਕਲ ਦਾ ਪਰਦਾ ਖੋਲ੍ਹਣਾ ਚਾਹੀਦਾ।
ਉਹਨਾਂ ਨੂੰ ਲੱਗਦਾ ਤੇ ਕਿਹਾ ਉਹਨਾਂ ਬਾਬਾ ਜੀ ਨੇ ਜੋ ਇਸ ਵੇਲੇ ਗੱਦੀ ਤੇ ਵਿਰਾਜਮਾਨ ਹੈ ਨਹੀਂ, ਡੇਰਾ ਮੁਖੀ ਰਹੇ ਨੇ, ਉਹਨਾਂ ਨੇ ਆਪਣੀ ਆਪਣੀ ਸੱਚਾਈ ਦੀ ਗੱਲ ਉਹਨਾਂ ਨੂੰ ਲੱਗੀ, ਜੋ ਦਿਲ ਦੀ ਆਵਾਜ਼ ਆਈ ਉਹਨਾਂ ਨੇ ਕਹੀ।
ਸੋ ਨਰਿੰਦਰ ਮੋਦੀ ਦਾ ਜਿਹੜਾ ਫੇਰਾ ਵੱਜਿਆ ਪੰਜਾਬ ਦੇ ਵਿੱਚ, ਉਹਨੂੰ ਕਿਵੇਂ ਵੇਖਦੇ ਹੋ?
ਦੇਖੋ,
ਉਹਦੇ ਨਾਲ ਅਕਾਲੀ ਦਲ ਨਾਲ ਕੋਈ ਗਠਬੰਧਨ ਹੋਣ ਦੇ ਆਸਾਰ ਹੈਗੇ ਨੇ?
ਦੇਖੋ, ਗਠਬੰਧਨ ਦੀ ਗੱਲ ਜਿਹੜੀ ਹੈ, ਨਰਿੰਦਰ ਮੋਦੀ ਦਾ ਪੰਜਾਬ ਚ ਆਉਣਾ, ਉਹਨਾਂ ਦਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਜਯੰਤੀ ਦੇ ਉੱਤੇ ਆ ਕੇ ਮੱਥਾ ਨਤਮਸਤਕ ਹੋਣਾ, ਇਹ ਉਹਨਾਂ ਦੀ ਪਾਰਟੀ ਦੀ ਤੇ ਪ੍ਰਧਾਨ ਮੰਤਰੀ ਦੇ ਆਪਣਾ ਕਿਤੇ ਵੀ ਦੌਰਾ ਹੋ ਸਕਦਾ ਤੇ ਕਿਤੇ ਵੀ ਆ ਸਕਦਾ, ਉਹਨਾਂ ਦੇ ਉੱਤੇ ਕੋਈ ਕਿੰਤੂ ਪਰੰਤੂ ਨਹੀਂ ਹੈ। ਪਰ ਰਹੀ ਗਠਬੰਧਨ ਦੀ ਗੱਲ, ਇਹ ਅਜੇ ਜੋ ਵੀ ਹੋਏਗਾ ਫੈਸਲਾ, ਜਦੋਂ ਹੋਏਗਾ, ਨਹੀਂ ਹੋਏਗਾ, ਇਹਦੇ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ। ਇਹਦੇ ਬਾਰੇ ਤਾਂ ਉੱਪਰ ਦੇ ਸਾਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਜਿਹੜਾ ਨੇ ਡਿਪਟੀ ਸੀਐਮ ਰਹੇ ਨੇ, ਉਹ ਉਹਨਾਂ ਦਾ ਕੰਮ ਬੋਲਦਾ, ਵਿਕਾਸ ਬੋਲਦਾ, ਉਹਨਾਂ ਦੀ ਗੱਲ ਬੋਲਦੀ ਹੈ। ਉਹਨਾਂ ਦੇ ਅੰਦਰ ਅੱਜ ਪਾਰਟੀ ਦੇ ਅੰਦਰ ਤੁਸੀਂ ਦੇਖੋ ਰੋਜ਼ ਰੋਜ਼ ਲੋਕ ਸ਼ਾਮਲ ਹੋ ਰਹੇ ਨੇ ਅਨਿਆਂ ਦਲਾਂ ਚੋਂ, ਕਾਂਗਰਸ ਚੋਂ ਵੀ ਆ ਰਹੇ ਆ, ਬੀਜੇਪੀ ਚੋਂ ਵੀ ਆ ਰਹੇ ਆ, ਔਰ ਪੁਨਰ ਸਰਜੀਤ ਮੇਰਾ ਖਿਆਲ ਹੈ ਹਵਾ 'ਚ ਖੜਾ ਹੋ ਗਿਆ। ਤੇ ਇਸ ਕਰਕੇ ਆਉਣ ਵਾਲਾ ਸਮਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ, ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ, ਆਉਣ ਵਾਲੀ 2027 ਜਿਹੜੀ ਆ, ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿਹੜੇ ਆ ਆਉਣ ਵਾਲੇ ਦੇ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਹੋਣ।
ਨਰੇਸ਼ ਮਹਾਜਨ ਦੀ ਰਾਏ ਕੀ ਹੈ ਕਿ ਗਠਬੰਧਨ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ, ਕਿਉਂਕਿ ਲੋਕਾਂ ਨੂੰ ਬੜੀ ਉਮੀਦ ਹੈ ਗਠਬੰਧਨ ਤੋਂ?
ਦੇਖੋ, ਮੇਰੀ ਜਾਤੀ ਰਾਏ ਜਿਹੜੀ ਹੈ ਉਹ ਦੋਨਾਂ ਦਲਾਂ ਦੀ ਜ਼ਰੂਰਤਾਂ ਨੇ, ਉਹ ਮੇਰੀ ਜਾਤੀ ਰਾਏ ਹੈ। ਦੋਨਾਂ ਦਲਾਂ ਦੀਆਂ ਜ਼ਰੂਰਤਾਂ ਨੇ ਪੰਜਾਬ ਦੇ ਭਲੇ ਵਾਸਤੇ, ਪੰਜਾਬ ਦੇ ਭਲੇ ਵਾਸਤੇ। ਇਸ ਕਰਕੇ ਬਾਰਡਰ ਸਟੇਟ ਹੈ, ਬਾਰਡਰ ਸਟੇਟ ਦੇ ਅੰਦਰ ਜੋ ਹਾਲਾਤ ਪੰਜਾਬ ਸਰਕਾਰ ਦੇ 4 ਸਾਲਾਂ 'ਚ ਕੀਤੇ ਨੇ, ਨਸ਼ੇ ਦੇ, ਸਨੈਚਿੰਗ ਦੇ, ਫਿਰੌਤੀਆਂ ਦੇ, ਔਰ ਮੈਂ ਇਹ ਗੱਲ ਕਹਾਂਗਾ ਤੁਹਾਨੂੰ ਦਾਅਵੇ ਦੇ ਨਾਲ, ਤੁਸੀਂ ਆਪਣੇ ਦਿਲ ਦੀ ਆਵਾਜ਼ ਤੋਂ ਤੇ ਆਤਮਾ ਦੀ ਆਵਾਜ਼ ਤੋਂ ਪੁੱਛ ਕੇ ਦੇਖਿਓ ਕਿ ਇਹ ਸੱਤਾ ਪੰਜਾਬ ਦੇ ਅੰਦਰ ਜਿਹੜਾ ਵਾਅਦਿਆਂ ਤੇ ਆਈ ਸੀ ਪੰਜਾਬ ਸਰਕਾਰ, ਹਰ ਘਰ 'ਚ ਨੌਕਰੀ ਦਿਆਂਗੇ, ਕਿਸ ਘਰ 'ਚ ਨੌਕਰੀ ਆਈ ਹੈ? ਔਰ ਇਹਨਾਂ ਨੇ ਇਹ ਗੱਲ ਕਹੀ ਹਜ਼ਾਰ ਹਜ਼ਾਰ ਰੁਪਇਆ ਭੈਣਾਂ ਨੂੰ ਦਿਆਂਗੇ, ਕਿਸੇ ਨੂੰ ਮਿਲਿਆ? ਅੱਜ ਇਹ ਕਹਿੰਦੇ ਨੇ 10 ਲੱਖ ਦਾ ਸਵਾਸਥ ਬੀਮਾ ਯੋਜਨਾ, ਲੋਕਾਂ ਕੋਲੋਂ ਕਾਗਜ਼ ਭਰਾਈ ਜਾਂਦੇ ਆ। ਫਿਰ ਜਿਹੜੇ ਪਹਿਲਾਂ ਵੀ ਇਹਨਾਂ ਨੇ ਹਜ਼ਾਰ ਹਜ਼ਾਰ ਦੇ ਭੈਣਾਂ ਨੂੰ ਗੁੰਮਰਾਹ ਕਰਕੇ ਭਰਾਏ। ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ ਇਹਨਾਂ ਦੇ ਝੂਠੇ ਡਰਾਮੇ 'ਚ ਹੁਣ ਆਉਣ ਵਾਲੇ ਤੇ ਨਹੀਂ ਆ ਲੋਕ, ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀ ਗੱਲ ਕਰਦੇ ਆ, ਇੰਸ਼ੋਰੈਂਸ ਕੰਪਨੀਆਂ ਬੋਲ ਗਈਆਂ ਵੀ ਸਾਡਾ 10 ਲੱਖ ਦਾ ਕੋਈ ਯੋਜਨਾ ਨਹੀਂ ਹੈਗੀ। ਇਹ ਤੇ ਇੱਕ ਇਹਨਾਂ ਦਾ ਦਿੱਲੀ ਦਾ ਲੁਟੇਰਿਆਂ ਦਾ ਜਿਹੜੇ ਪ੍ਰੋਫੈਸ਼ਨਲ ਲੁਟੇਰੇ ਨੇ, ਪੰਜਾਬ ਦਾ ਸਰਮਾਇਆ ਖੋਹਣ ਵਾਸਤੇ, ਕਿਉਂਕਿ ਹੋਰ ਕੋਈ ਸਰਕਾਰ ਨਹੀਂ। ਹੁਣ ਉਹ ਦੇਖੋ ਗੋਆ 'ਚ ਜਾ ਕੇ ਬੋਲ ਪਏ ਨੇ ਵੀ 10 ਲੱਖ ਦਾ ਹੀ ਪੰਜਾਬ ਨੂੰ ਦੇ ਦਿੱਤਾ। ਤੇ ਕੱਲ੍ਹ ਬੀਬੀ ਦਾ ਤੁਸੀਂ ਵੀ ਦੇਖੀ ਹੋਏਗੀ ਸੋਸ਼ਲ ਮੀਡੀਆ ਤੇ, ਉਹ ਪੀਜੀਆਈ ਗਈ ਹੈ ਵਿਚਾਰੀ, ਉੱਥੋਂ ਧੱਕੇ ਮਾਰ ਮਾਰ ਕੇ ਬਾਹਰ ਕਰ ਦਿੱਤਾ ਵੀ ਇੱਥੇ ਇਹੋ ਜਿਹੀ ਕੋਈ ਸਕੀਮ ਨਹੀਂ ਸਾਡੇ ਕੋਲ ਹੈਗੀ, ਔਰ ਪਿਛਲੇ ਪੈਸੇ ਨਹੀਂ ਸਰਕਾਰ ਦੇ ਸਕੀ। ਇਹ ਤੇ ਇੱਕ ਝੂਠਾ ਡਰਾਮਾ ਤੇ ਲੋਕਾਂ ਨੂੰ ਬਰਗਲਾਉਣ ਵਾਲੀ ਗੱਲ ਆ। ਜਿਨ੍ਹਾਂ ਕੋਲ, ਅੱਜ ਮੈਂ ਇਹ ਗੱਲ ਕਹਾਂ, ਬਟਾਲੇ ਦੀ ਵੀ ਕਹਿ ਦਿੰਦਾ, ਜਿਨ੍ਹਾਂ ਕੋਲ 1 ਰੁਪਈਆ, ਕਾਰਪੋਰੇਸ਼ਨ ਦਾ ਮੇਅਰ ਕਹਿੰਦਾ ਮੇਰੇ ਕੋਲ ਪੈਸਾ ਕੋਈ ਨਹੀਂ, ਸਰਕਾਰ ਨੇ ਦਿੱਤਾ ਕੋਈ ਨਹੀਂ, ਤੇ ਟੈਂਡਰ 82 ਕਰੋੜ ਦੇ ਖੋਲ੍ਹਣ ਡਏ, ਜਦ ਕਿ ਆਪਣੇ ਮੂੰਹੋਂ ਕਾਂਗਰਸ ਦਾ ਪ੍ਰਧਾਨ ਸਿਟੀ ਮੰਨਣ ਡਿਆ ਵੀ ਸਾਡੇ ਕੋਲ ਤਾਂ ਪੈਸੇ ਹੀ ਹੈ ਨਹੀਂ ਤੇ ਸਰਕਾਰ ਨੇ ਸਾਨੂੰ ਚਿੱਠੀ ਭੇਜੀ ਦੀ ਹੈ, ਪੈਸੇ ਨਹੀਂ ਹੋਣਗੇ ਤੇ ਟੈਂਡਰ ਜਿਹੜੇ ਆ ਵਰਕ ਆਰਡਰ ਇਸ਼ੂ ਨਹੀਂ ਕਰਨੇ। ਇਹ ਜਿਹੜੇ ਡਰਾਮੇ ਨੇ, ਰਾਜਨੀਤਿਕ ਤੌਰ ਤੇ ਪੰਜਾਬ ਨੂੰ ਬਰਬਾਦ ਕਰ ਦਿੱਤਾ ਔਰ 4 ਸਾਲਾਂ ਦੇ ਅੰਦਰ ਕਰੋੜਾਂ ਰੁਪਈਏ ਐਡਵਰਟਾਈਜ਼ਮੈਂਟ ਤੇ ਅਰਬਾਂ ਰੁਪਈਏ ਖਰਚ ਕੇ ਪੰਜਾਬ ਨੂੰ ਕੰਗਾਲ ਕੀਤਾ ਜਾ ਰਿਹਾ ਔਰ ਪੰਜਾਬ ਨੂੰ ਲੁੱਟਿਆ ਖਸੁੱਟਿਆ ਜਾ ਰਿਹਾ। ਮੈਂ 5 ਸਾਲ ਪ੍ਰਧਾਨ ਰਿਹਾ ਕਮੇਟੀ ਦਾ, ਅੱਜ ਤੱਕ ਇੱਦਾਂ ਨਹੀਂ ਹੋਇਆ ਕਿ ਮੇਅਰ ਕਹੇ ਮੇਰੇ ਕੋਲ ਕੋਈ ਆਪਣੇ ਕੰਮ ਨਹੀਂ ਕਰਨ ਦਿੰਦਾ, ਤੇ ਐਮਐਲਏ ਨੂੰ ਤੇ ਫਰਜ਼ ਬਣਦਾ ਐਮਐਲਏ ਦਾ ਉਹ ਕੰਮ ਕਰਵਾਏ ਪੰਜਾਬ ਸਰਕਾਰ ਕੋਲੋਂ ਪੈਸੇ ਲਿਆ ਕੇ। ਪੰਜਾਬ ਸਰਕਾਰ ਉਹਨਾਂ ਦੀ ਹੈ, ਜ਼ਿੰਮੇਵਾਰੀ ਤੋਂ ਨਹੀਂ ਭੱਜ ਸਕਦੇ। ਇਸ ਕਰਕੇ ਖਜ਼ਾਨਾ ਖਾਲੀ ਹੈ। ਖਜ਼ਾਨੇ 'ਚ ਕਿੱਥੋਂ ਆਉਣਾ ਜਦੋਂ ਐਡਵਰਟਾਈਜ਼ਮੈਂਟ ਵਾਸਤੇ, ਜਹਾਜ਼ਾਂ ਵਾਸਤੇ, ਸ਼ੀਸ਼ ਮਹਿਲ ਵਾਸਤੇ ਕੋਠੀਆਂ ਦਿੱਲੀ ਵਾਲਿਆਂ ਲੁਟੇਰਿਆਂ ਨੂੰ ਦਿੱਤੀ ਦੀਆਂ ਨੇ ਔਰ ਉਹ ਦਿੱਲੀ ਦੇ ਲੁਟੇਰੇ ਜਿਹੜੇ ਪੰਜਾਬ ਦਾ ਸਰਮਾਇਆ ਲੁੱਟ ਕੇ ਪੰਜਾਬ ਨੂੰ ਕੰਗਾਲ ਕਰ ਰਹੇ ਨੇ। ਇਹ ਜਿਹੜੀ ਸਾਰੀ ਪੋਜੀਸ਼ਨ ਹੈ, ਕਿਉਂਕਿ ਅਸੀਂ ਬੈਠੇ ਹਾਂ ਪੰਜਾਬ ਦੇ ਅੱਜ ਜਿਹੜੀ ਜ਼ਮਾਨਤ ਮਿਲਣ ਤੇ ਉਹ ਸ਼ਖਸੀਅਤ ਦੇ ਬਾਰੇ ਜਿਹੜਾ ਪੰਜਾਬ ਦਾ ਮਾਝੇ ਦਾ ਜਰਨੈਲ ਵੀ ਕਹਾਉਂਦਾ ਤੇ ਪੰਜਾਬ ਦਾ ਸੀਨੀਅਰ ਲੀਡਰ ਵੀ ਹੈ, ਉਹਨੂੰ ਜਿਹੜੀ ਜ਼ਮਾਨਤ ਮਿਲੀ ਹੈ, ਉਸ ਜ਼ਮਾਨਤ ਨੂੰ ਖੁਸ਼ੀ ਸ਼ੇਅਰ ਕਰਨ ਵਾਸਤੇ, ਵਧਾਈ ਦੇਣ ਵਾਸਤੇ ਔਰ ਬਟਾਲੇ ਦੇ ਜਿਹੜੇ ਸਾਡੇ ਅੱਜ ਬੈਠੇ ਨੇ ਜੱਸਲ ਸਾਹਿਬ ਐਸਜੀਪੀਸੀ ਮੈਂਬਰ ਨੇ, ਸਾਡੇ ਬੀਸੀ ਮੋਰਚਾ ਦੇ ਆਪਣੇ ਬੈਠੇ ਨੇ ਨਰਿੰਦਰ ਸਿੰਘ ਜੀ ਸ਼ੇਖਵਾਂ, ਗਿਆਨੀ ਜੀ, ਹਰਬੰਸ ਸਿੰਘ ਜੀ, ਕੁਲਵੰਤ ਸਿੰਘ ਜੀ, ਸੁਰੇਸ਼ ਮਹਾਜਨ ਜੀ, ਸੁਖਦੇਵ ਜੀ, ਸਹਿਜਪਾਲ ਸਿੰਘ ਜੀ, ਬਲਵਿੰਦਰ ਸਿੰਘ ਜੀ ਲਾਡੀ ਔਰ ਟਿੰਕੂ ਜੀ ਔਰ ਬਲਜਿੰਦਰ ਸਿੰਘ ਜੀ, ਪਿੱਛੇ ਮੇਰੇ ਬਾਜਵਾ ਸਾਹਿਬ ਬੈਠੇ ਨੇ, ਆਪਣਾ ਸੁਖਦੇਵ ਸਿੰਘ ਜੀ ਭੋਲਾ ਬੈਠੇ ਨੇ, ਜਾਦਵ ਜੀ ਆਏ ਨੇ ਔਰ ਕ੍ਰਿਸਚਨ ਭਾਈਚਾਰੇ ਤੋਂ ਵੀ ਸਾਰੇ ਵੀਰ ਆਏ ਨੇ ਔਰ ਅੰਮ੍ਰਿਤਪਾਲ ਜੀ ਕਹਿਣਗੇ ਮੇਰਾ ਨਾਂ ਰਹਿ ਗਿਆ, ਬਾਕੀ ਜੇ ਕਿਸੇ ਦਾ ਨਾਂ ਰਹਿ ਗਿਆ, ਮੈਂ ਬਾਕੀ ਬਹੁਤੇ ਨਾਵਾਂ 'ਚ ਨਾ ਜਾਂਦਿਆਂ। ਹੁਣ ਮੈਂ ਸਾਰਿਆਂ ਨੂੰ ਫਿਰ ਵਧਾਈ ਦਿੰਦਾ ਬਈ ਸਰਕਾਰ ਦੇ ਸਭ ਝੂਠ ਦੇ ਅੱਗੇ ਸੁਪਰੀਮ ਕੋਰਟ ਨੇ ਜੋ ਫੈਸਲਾ ਕੀਤਾ, ਉਹਦਾ ਹੀ ਆਪਣਾ ਇਹਤਰਾਮ ਕਰਦੇ ਆ ਔਰ ਉਹਨੂੰ ਮੰਨਦੇ ਆ। ਬੜਾ ਵਧੀਆ ਨਿਆਂਪਾਲਿਕਾ ਦਾ ਫੈਸਲਾ ਹੈ, ਨਿਆਂਪਾਲਿਕਾ ਦਾ ਵੀ ਧੰਨਵਾਦ ਹੈ ਔਰ ਸਰਦਾਰ ਬਿਕਰਮ ਸਿੰਘ ਮਜੀਠੀਆ ਫਿਰ ਜਨਤਾ ਜਾਣਗੇ, ਆਪਣੀ ਗੱਲ ਬੇਬਾਕੀ ਨਾਲ ਕਹਿਣਗੇ। ਇਹੋ ਹੀ ਗੱਲ ਕਹਿੰਦਿਆਂ ਹੋਇਆਂ ਅੱਜ ਦਾ।
ਮਜੀਠੀਆ ਸਾਹਿਬ ਦੀ ਜਦੋਂ ਅੱਜ ਵਾਪਸੀ ਹੁੰਦੀ ਹੈ, ਉਸ ਦੇ ਵਿੱਚ ਮਾਝੇ ਦੇ ਵਿੱਚ ਫਿਰ ਜਰਨੈਲ ਵਾਲੀ ਜਿਹੜੀ ਭੂਮਿਕਾ ਨਿਭਾਈ ਜਾਏਗੀ?
ਉਹ ਅੱਗੇ ਨਿਭਾਉਂਦੇ ਨੇ, ਜੇਲ੍ਹ 'ਚ ਬੈਠੇ ਵੀ ਨਿਭਣ ਡਈ ਹੈ, ਹੁਣ ਵੀ ਨਿਭਣੀ ਹੈ ਤੇ ਪਹਿਲਾਂ ਵੀ ਨਿਭਦੀ ਤੇ ਅਗਾਂਹ ਵੀ ਨਿਭਣੀ ਹੈ। ਉਹ ਹੈ ਹੀ ਹੈ। ਦੇਖੋ, ਝੂਠ ਦੇ ਪਰਚੇ ਬਣਾਉਣ ਦੇ ਨਾਲ ਕੁਝ ਲੰਬਾ ਚੌੜਾ ਅਸਰ ਨਹੀਂ ਹੁੰਦਾ। ਰਾਜਨੀਤਿਕ ਲੋਕਾਂ ਦੀ ਇਹ ਖੁਰਾਕ ਆ, ਉਹਨੇ ਤੇ ਕੱਢ ਲਈ ਆ, ਬਾਕੀਆਂ ਨੂੰ ਵੀ ਲੱਤਾਂ ਤੇ ਭਾਰ ਰੱਖਣਾ ਚਾਹੀਦਾ। ਉਹਦੀਆਂ ਲੱਤਾਂ ਤੇ ਭਾਰ ਝੱਲਿਆ, ਬਾਕੀ ਵੀ ਝੱਲਣ ਦੀ ਤਾਕਤ ਰੱਖਣ। ਕੱਲ੍ਹ ਨੂੰ ਸਮਾਂ ਬਦਲਣਾ, ਸਮਾਂ ਜਦੋਂ ਬਦਲਦਾ ਹੁੰਦਾ ਨਾ ਤੇ ਫਿਰ ਬਾਹਰ ਦੌੜਨ ਨਹੀਂ ਦਿੰਦਾ ਕੋਈ। ਜਿਹੜੇ ਲੋਕੀ ਸੋਚਦੇ ਆ ਵੀ ਅਸੀਂ ਬਾਹਰ ਦੌੜ ਜਾਵਾਂਗੇ, ਬਾਹਰ ਨਹੀਂ ਕੋਈ ਦੌੜਨ ਦਿੰਦਾ ਹੁੰਦਾ।